ਦੂਸਰੇ ਸੂਏ ਵਾਸਤੇ ਆ। ਬਾਈ ਕਹਿੰਦਾ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ। ਕੋਈ ਵਪਾਰ ਦਾ ਕੰਮ ਨਹੀਂ, ਜਮਾ ਘਰੇਲੂ ਪਸ਼ੂ ਪਾਲਕ ਆ ਵੀਰੇ। ਤੇ ਆਪਾਂ ਸਹੀ ਸਹੀ ਜੀ ਜਾਣਕਾਰੀ ਸਾਰੀ ਦੇਣ ਦੀ ਤੁਹਾਨੂੰ ਆਪਾਂ ਕੋਸ਼ਿਸ਼ ਕਰਾਂਗੇ। M ਉਨੱਤੀ ਦਾ ਮੁਕਾਬਲਾ ਕੋਈ ਤੋੜ ਨਹੀਂ। ਬਿਊਟੀ ਦੇਖੋ ਝੋਟੀ ਦੀ।
ਦੂਜਾ ਸੂਆ ਗੱਭਣ।
Ronak dairy farm ਤੇ ਬਾਈ ਜੀ ਸਵਾਗਤ ਆ। ਅੱਜ ਦੀ ਵੀਡੀਓ ਪਿੰਡ ਹਰਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਬਾਈ ਹੋਰੇ ਜਮਾ ਆਮ ਜ਼ਿਮੀਂਦਾਰ ਘਰੇਲੂ ਪਸ਼ੂ ਪਾਲਕ ਆ। ਇਹਨਾਂ ਦੇ ਘਰ ਚੋਂ ਆਪਾਂ ਤੁਹਾਨੂੰ ਇੱਕ ਨਾ ਐਚ ਐਫ ਗਾਂ ਗਈ, ਦੂਸਰਾ ਸੂਆ, ਇਹਦੀ ਵੀਡੀਓ ਪਾ ਰਹੇ ਆ। ਤਰੀਕ ਹੈਗੀ ਆ ਬਾਈ ਜੀ ਸੱਤ ਤਰੀਕ, ਤੀਸਰਾ ਮਹੀਨਾ ਦੋ ਹਜ਼ਾਰ ਪੱਚੀ। ਕਿੰਨਵੇਂ ਸੂਏ, ਕਿੰਨਾ ਬਾਈਆਂ ਕੋਲੇ ਦੁੱਧ ਦਿੱਤਾ ਤੇ ਕੀ ਮੁੱਲ, ਵੀਡੀਓ ਦੇ ਵਿੱਚ ਹੀ ਰਹੂਗਾ। ਸਾਰੀ ਗੱਲਬਾਤ ਆਪਾਂ ਬ- ਮਾਲਕ ਨਾਲ ਬਾਈ ਦਵਿੰਦਰ ਨਾਲ ਕਰਾਂਗੇ। ਹੋਰ ਕੀ ਹਾਲ ਆ ਬਾਈ ਦਵਿੰਦਰ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਹੈਗਾ ਜੀ ਉਨਾਸੀ ਸੱਤ ਸੌ ਉਨਤਾਲੀ ਪੈਂਤੀ ਇੱਕ ਸੌ ਤੇਰਾਂ ਜੀ।
ਹਾਂਜੀ। ਉਨਾਸੀ ਸੱਤ ਸੌ ਪੈਂਤੀ ਇੱਕ ਸੌ ਤੇਰਾਂ।
ਉਨਤਾਲੀ ਇੱਕ ਸੌ ਤੇਰਾਂ, ਹਾਂਜੀ।
ਠੀਕ ਹੈ ਵੀਰੇ। ਬਾਈ ਕੋਈ ਵਪਾਰ ਦਾ ਕੰਮ ਨਹੀਂ ਹਨਾ ਤੁਹਾਡਾ? ਮੈਂ ਆ ਵੀ ਪਸ਼ੂ ਦੇਖੇ, ਮੱਝਾਂ ਦਾ ਤਾਂ ਬਰੀਡ ਤੇ ਕੰਮ ਆ ਗਿਆ।
ਹਾਂਜੀ ਹਾਂ, ਨਹੀਂ ਬਾਈ, ਹਾਂ ਬਾਹਰ, ਹਾਂ ਬਰੀਡ ਤੇ ਕੰਮ ਕਰਦੇ ਆ ਬਾਈ।
ਹਾਂ ਵੀ ਚੰਗੇ ਚਲੋ ਸੀਮਨ ਵਰਤਦੇ ਆ, ਇਹਨਾਂ ਦੀ ਵੀ ਬਾਅਦ ਚੋਂ ਤੁਹਾਡੇ ਗੱਲਬਾਤ ਕਰਦੇ ਆ।
ਹਾਂਜੀ।
ਤੇ ਕਿੰਨਵਾਂ ਸੂਆ ਬੈੜ ਆ ਬਾਈ ਜਿਹੜੀ ਸੇਲ ਕਰਨੀ ਹੈ?
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ।
ਦੂਸਰਾ ਸੂਆ ਸੂਣ ਵਾਲੀ ਆ।
ਹਾਂ ਜੀ ਹਾਂ,
ਪਹਿਲੇ ਸੂਏ ਘਰ ਦੀ ਆ ਜਮਾ?
ਘਰ ਦੀ ਜੀ, ਪਹਿਲੇ ਸੂਏ। ਹਾਂਜੀ ਆਪਣੇ
ਕਿੰਨਾ ਦੁੱਧ ਦਿੱਤਾ ਬਾਈ ਤੁਹਾਡੇ ਕੋਲੇ ਪਹਿਲੇ ਸੂਏ ਜਮਾ ਇਹਨੇ?
ਪਹਿਲੇ ਵੀਹ ਲੀਟਰ ਦੁੱਧ ਦਿੱਤਾ ਜੀ ਆਪਣੇ ਕੋਲ ਇਹਨੇ।
ਜਮਾ ਤੋਲਿਆ ਤੁਸੀਂ?
ਹਾਂ, ਵੀਹ ਲੀਟਰ ਜੀ।
ਇਹ ਦੇਖ ਲਓ। ਹੁਣ ਕਿੰਨੇ ਦਿਨਾਂ ਦੀ ਕੱਚੀ ਆ ਵੀਰੇ ਇਹ?
ਇਹ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਹੈ ਜੀ।
ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ ਹਜੇ?
ਹਾਂ ਜੀ ਹਾਂ, ਜੀ ਹਾਂ, ਬਾਰਾਂ ਦਿਨ ਰਹਿੰਦੇ ਆ ਜੀ।
ਠੀਕ ਆ।
ਹਾਂ
ਤੇ ਸੀਮਨ ਦਾ ਪਤਾ ਕੁਛ ਕਿਹੜੇ ਤੋਂ ਗੱਭਣ ਹੈ ਇਹ?
ਹਾਂ ਬਾਈ, ਸੀਮਨ ਇਹਦੇ ਅ, ਸਰਕਾਰੀ ਸੀਮਨ ਲੱਗਿਆ ਬਾਈ, ਸੈਕਸਡ ਸੀਮਨ ਲੱਗਿਆ।
ਸੈਕਸਡ ਸੈਕਸਡ ਸੀਮਨ ਲੱਗਿਆ।
ਹਾਂ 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 ਜੀ ਹਾਂ।
ਠੀਕ ਆ।
ਹਾਂਜੀ।
ਕੋਈ ਸਟਰਾ ਰੱਖਿਆ ਕਿ ਉਹ ਤਾਂ?
ਨਹੀਂ, ਸਟਰਾ ਨਹੀਂ ਹੈਗਾ ਬਾਈ।
ਅੱਛਾ ਬਾਈ,
ਹਾਂਜੀ ਹਾਂ, ਉਹ ਗੱਲ ਦੀ ਜ਼ਿੰਮੇਵਾਰੀ ਆ।
ਠੀਕ ਆ, ਵੀ ਬੱਛੀ ਵਾਲਾ ਸੀਮਨ ਹੀ ਲੱਗਿਆ ਹੋਇਆ।
ਹਾਂ, ਸੈਕਸਡ ਸੀਮਨ ਹੀ ਲੱਗਿਆ, ਬੱਚੀ ਵਾਲਾ ਸੀਮਨ ਲੱਗਿਆ। ਹਾਂ ਬਾਈ।
ਠੀਕ ਆ। ਤੋਰ ਲੈਨੇ ਆ ਫਿਰ ਇਹਨੂੰ, ਕਿਹੜਾ ਤੋਰ ਦੋ ਫਿਰ ਮੁੱਲ ਵਾਲੀ ਕਰਦੇ ਆ ਵੀਡੀਓ ਦੇ ਵਿੱਚ ਹੀ ਬਾਈ ਹਨਾ।
ਹਾਂ ਹਾਂ, ਤੋਰ ਕੇ ਦਿਖਾ ਦਿੰਦੇ ਆ ਬਾਈ ਗੱਲ। ਹਾਂਜੀ ਹਾਂ ਬਾਈ।
ਤੋਰ ਕੇ ਸੱਜਣੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਵਜਨ ਚ ਬਹੁਤ ਆ ਬੈੜ, ਦੂਸਰੇ ਸੂਏ ਵਾਸਤੇ ਆ। ਬਾਈ ਕਹਿੰਦਾ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਆ। ਕੋਈ ਵਪਾਰ ਦਾ ਕੰਮ ਨਹੀਂ, ਜਮਾ ਘਰੇਲੂ ਪਸ਼ੂ ਪਾਲਕ ਆ ਵੀਰੇ। ਤੇ ਆਪਾਂ ਸਹੀ ਸਹੀ ਜੀ ਜਾਣਕਾਰੀ ਸਾਰੀ ਦੇਣ ਦੀ ਤੁਹਾਨੂੰ ਆਪਾਂ ਕੋਸ਼ਿਸ਼ ਕਰਾਂਗੇ। ਬਾਕੀ ਬੈੜ ਦਾ ਤੁਹਾਨੂੰ ਲੇਵਾ ਲੂਵਾ ਚੈੱਕ ਕਰਾ ਦਈਏ ਕਰਮਾਂ ਵਾਲੀ ਦਾ। ਆਹ ਦੇਖ, ਪਹਿਲੇ ਸੂਏ ਦਾ ਬਾਈ ਕਹਿੰਦਾ ਵੀਹ ਕਿਲੋ ਦੁੱਧ ਚੋਇਆ ਸੀ। ਬੰਨ ਲਾ ਫਿਰ ਬਾਈ ਇਹਨੂੰ, ਬੰਨ ਲਾ ਬੰਨ ਲਾ, ਕੋਈ ਗੱਲ ਨੀ। ਦਵਿੰਦਰ ਬਾਈ, ਆਪਾਂ ਹੁਣ ਇਹਦਾ ਮੁੱਲ ਜੇ ਜਾਇਜ਼ ਜਾਂ ਜਿਹੜੇ ਚੋਂ ਛੋੜ ਛੱਪਾ ਜੇ ਕਰੀ ਬਾਈ ਬਣੇ ਮੁੱਲ ਉਹੋ ਜਿਹੇ ਹਿਸਾਬ ਨਾਲ ਮੰਗੀ ਹਨਾ।
ਹਾਂ ਬਾਈ, ਮੁੱਲ ਬਾਈ ਇੱਕ ਲੱਖ ਰੁਪਈਆ ਕਰਦੇ ਆ ਬਾਈ ਆਪਾਂ ਇਹਦਾ।
ਹਾਂ ਵੀ ਪੂਰਾ ਲੱਖ ਕਰ ਦਿਓ, ਜਮਾ ਜਾਇਜ਼ ਹੀ ਆ।
ਹਾਂ ਬਾਈ ਪੂਰਾ। ਹਾਂ, ਮਾਣ ਤਾਣ ਕਰ ਦਾਂਗੇ ਬਾਈ, ਛੋਟ ਛੱਪਾ ਕਰ ਦਾਂਗੇ।
ਅੱਛਾ ਠੀਕ ਆ, ਛੋੜ ਛੱਪਾ ਕਰ ਦੋਗੇ।
ਹਾਂ ਹਾਂ ਹਾਂ, ਲੱਖ ਰੁਪਈਆ।
ਲੱਖ ਰੁਪਿਆ ਪੂਰਾ ਵੀਰੇ ਬੈੜ ਦਾ ਮੁੱਲ ਆ। ਦੂਸਰੇ ਸੂਏ ਸੂਣ ਵਾਸਤੇ ਦੋਸਤੋ ਫੇਰ ਦੱਸਦਾ, ਬਾਰਾਂ ਤੋਂ ਪੰਦਰਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ।
ਹਾਂਜੀ।
ਪਹਿਲੇ ਸੂਏ ਕਹਿੰਦਾ ਅਸੀਂ ਵੀਹ ਕਿਲੋ ਦੁੱਧ ਦੇ ਦਾ ਤੋਲਿਆ ਜਮਾ ਆਪਦੇ ਘਰੇ।
ਤੇ ਸੈਕਸਡ ਸੀਮਨ ਤੋਂ ਗੱਭਣ ਆ।
ਹਾਂ ਬਈ, ਸੈਕਸਡ ਸੀਮਨ ਦਾ ਬਾਕੀ ਬਈ ਸਰਕਾਰੀ ਹਸਪਤਾਲ 'ਚ ਰਿਕਾਰਡ ਹੈਗਾ ਪ੍ਰੋਪਰ ਇਹਦਾ ਲਿਖਿਆ ਹੋਇਆ।
ਠੀਕ ਆ ਵੀ, ਲਿਖਿਆ ਕਿਹੜੇ ਤੋਂ ਗੱਭਣ ਆ ਸਾਰਾ ਡਾਕਟਰ ਨੇ।
ਹਾਂ ਹਾਂ ਬਾਈ, ਹਾਂ ਲਿਖਿਆ ਹੋਇਆ ਬਾਈ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ ਬਾਈ।
ਇਹ ਲੋ ਬਾਈ, ਬਾਈ ਦੇ ਕੋਲੇ ਆ ਜਾਓ, ਜਿਹੜੇ ਵੀ ਭਰਾ ਨੇ ਖਰੀਦਣੀ ਆ ਕੋਲੇ ਆ ਕੇ ਜਮਾ ਤਸੱਲੀ ਕਰਕੇ ਤੁਸੀਂ ਬਾਈ ਪਸ਼ੂ ਖਰੀਦ ਸਕਦੇ ਹੋ। ਤੇ ਜੇ ਕਿਸੇ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮੇਰਾ ਹੇਠਾਂ ਨੰਬਰ ਆ। ਬਾਕੀ ਬਾਈ ਇੱਧਰ ਵੀ ਆਪਾਂ ਇੱਕ ਸ਼ੌਂਕੀਆ ਤੌਰ ਤੇ ਮਾਰ ਦਈਏ ਵੀਡੀਓ ਹਨਾ।
ਹਾਂਜੀ ਹਾਂ ਬਾਈ।
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਬਰੀਡ ਤੇ ਕੰਮ ਕਰਦੇ ਨੂੰ ਫਿਰ ਆ ਮੱਝਾਂ ਤੇ?
ਬਰੀਡ ਤੇ ਹੋ ਗਿਆ ਬਾਈ ਦਸ ਬਾਰਾਂ ਸਾਲ ਕੰਮ ਕਰਦਿਆਂ ਨੂੰ।
ਅੱਛਾ, ਮੱਝਾਂ ਚੋਂ ਤਾਂ ਇਹਨਾਂ ਚੋਂ ਤਾਂ ਕੋਈ ਸੇਲ ਨਹੀਂ, ਕੁਛ ਨਹੀਂ ਸੇਲ ਹਨਾ।
ਹਾਂਜੀ ਬਾਈ। ਨਹੀਂ ਸੇਲ ਨਹੀਂ ਬਾਈ, ਸਾਰੀਆਂ ਰੱਖ।
ਇਹ ਚੋਂ ਬਾਈ ਆਪਾਂ ਤੁਹਾਨੂੰ ਸ਼ੌਂਕ ਵਾਸਤੇ ਵੀਡੀਓ ਬਣਾਉਣੇ ਆ, ਵਿੱਚ ਭਰਾ ਕਿਤੇ ਇਹ ਵੀਡੀਓ ਦੇਖ ਕੇ ਤੁਸੀਂ ਫੋਨ ਲਾਈ ਜਾਓ ਸਾਨੂੰ ਬਾਈ ਕੋਈ ਕੱਟੀ ਦੇ ਦੇ ਜਾਂ ਕੋਈ ਉਹ, ਕੁਛ ਨਹੀਂ ਸੇਲ ਬਾਈ, ਕੱਲੀ ਦੂਸਰਾ ਸੂਆ ਬੈੜ ਵਿਕਾਊ ਆ।
ਹਾਂਜੀ ਬਾਈ।
ਇਹ ਕਿਹੜੀ ਸੀਮੈਂਟ ਦੀ ਆ ਗਈ ਆ ਕੱਟੀ?
ਇਹ ਭੀਮ ਬੁੱਲ ਦੀ ਆ ਬਾਈ, ਏ ਬੀ ਸੀ ਦੇ।
ਏ ਬੀ ਸੀ ਦੇ।
ਹਾਂਜੀ
ਚੱਲ ਆਪਾਂ ਮੋਟ ਛੋਟੀ ਛੋਟੀ ਵੀਡੀਓ ਬਣਾਉਣੇ ਆ। ਤੇ ਆਹ ਮੱਝ ਬਾਈ?
ਹਾਂਜੀ ਹਾਂਜੀ। ਇਹ ਮੱਝ ਘਰ ਦੀ ਆ ਬਾਈ ਇਹ ਵੀ ਆਪਣੀ।
ਅੱਛਾ, ਘਰ ਦੀ ਆ।
ਹਾਂਜੀ ਹਾਂ, ਸਰਕਾਰੀ ਸੀਮਨ ਦੀ ਆ।
ਹਾਂ, ਐਮ ਉਨੱਤੀ ਵਾਲੀ ਆਹ ਬਾਈ, ਐਮ ਉਨੱਤੀ ਦੀ ਬਣਾਉਣੇ ਆ ਬਾਈ ਯਾਰ, ਬੁੱਲ ਤਾਂ ਹੋ ਰਿਹਾ ਨਹੀਂ ਕਰਮਾਂ ਵਾਲਾ।
ਹਾਂ ਉਹ ਹੈ ਉਨੱਤੀ ਦੀ ਬਾਈ। ਹਾਂਜੀ ਹਾਂਜੀ
ਗੱਲ ਕਰ ਲੋਕਾਂ ਦੇ ਘਰਾਂ 'ਚ ਨਾ ਬਾਈ, ਐਮ ਉਨੱਤੀ ਨੇ ਨਾ ਆਹ ਨਸਲਾਂ ਪੈਦਾ ਕਰਕੇ ਗਿਆ, ਤਾਂ ਉਹਦੀਆਂ ਮੈਂ ਪੋਸਟਾਂ ਪਾਉਣਾ ਬਾਈ।
ਹਾਂਜੀ
ਪ੍ਰਾਈਵੇਟ ਹਜ਼ਾਰਾਂ ਝੋਟੇ ਹੋ ਜਾਣ, ਐਮ ਉਨੱਤੀ ਦਾ ਮੁਕਾਬਲਾ ਕੋਈ ਤੋੜ ਨਹੀਂ। ਬਿਊਟੀ ਦੇਖੋ ਝੋਟੀ ਦੀ।
ਦੂਜਾ ਸੂਆ, ਗੱਭਣ ਛੇ ਮਹੀਨੇ ਦੀ।
ਅੱਛਾ, ਬਾਪੂ ਕਹਿੰਦਾ ਦੂਸਰਾ ਸੂਆ ਝੋਟੀ ਆ, ਛੇ ਮਹੀਨੇ ਦੀ ਗੱਭਣਾ। ਬਾਪੂ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਤੇਰਾਂ ਚੌਦਾਂ ਲੀਟਰ ਦਿੱਤਾ।
ਤੇਰਾਂ ਚੌਦਾਂ ਚੋਇਆ ਸੀਗਾ।
ਹਾਂਜੀ।
ਠੀਕ ਆ, ਇਹਦੀ ਮਾਂ ਕਿੰਨੇ ਕੁ ਦੁੱਧ ਵਾਲੀ ਸੀ?
ਇਹਦੀ ਮਾਂ ਵੀ ਚੌਦਾਂ ਲੀਟਰ ਵਾਲੀ।
ਚੌਦਾਂ ਲੀਟਰ ਵਾਲੀ। ਆਹ ਦੇਖੋ ਬਾਈ ਕੁਆਲਿਟੀ, ਆਹ ਹੁੰਦੀਆਂ ਚੀਜ਼ਾਂ। ਤੇ ਬਾਈ ਬਣੇ ਕੋਈ ਇਹਨਾਂ ਚੋਂ ਕੁਛ ਨਹੀਂ ਸੇਲ ਹੈਗਾ। ਮੈਂ ਕਈ ਵਾਰੀ ਹਨਾ ਭਰਾ ਵਿੱਚ ਫੋਨ ਲਾਈ ਜਾਣ, ਜੇ ਹੋਇਆ ਤਾਂ ਉਹੋ ਜਿਹੀ ਆਪਾਂ ਵੀਡੀਓ ਪਾਵਾਂਗੇ, ਇਕੱਲੀ ਬੈੜ ਵਿਕਾਊ ਆ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਵੀਰੇ।